ਅੱਛਾ ਯਾਰ, ਉਹਨੂੰ ਗੱਲ ਨੂੰ ਫੋਨ ਲਾਈ।
ਮਾਤ ਪਿਤਾ ਹਮ ਬਾਰਿਕ ਤੇ। ਤੁਮਰਾ ਅੰਤ ਬੁਝੇ ਸੇਉ ਜਾਪਤ ਸਗਲ ਸਮਗਰੀ ਤੁਮਰੈ।
ਫੇਰ ਚੱਲੇ ਆ। ਉੱਥੇ ਬਣਾਉਣਾ ਇਹਨਾਂ ਨੇ। ਜਿਹੜਾ ਇਹਦਾ ਭਰਾ ਨਹੀਂ ਇਹਦਾ, ਜਿਹੜਾ ਉਹਨੇ ਆਪਣੇ ਨਾ, ਉਹਨੇ ਵੀਡੀਓ ਬਣਾਉਣੀ ਆ, ਲਾਈਵ ਚੈਨਲ ਤੇ ਚੱਲਣੀ ਉਹਨੇ ਵੀ, ਇਹਦੇ ਭਰਾ ਨੇ।
ਫੋਨ ਚੋਂ ਨਹੀਂ ਨਿਕਲ।
ਤੇ ਇਹ ਦਰਿਆ, ਆਹ ਦਰਿਆ।
ਅੱਛਾ, ਪਾਣੀ ਗਿਆ ਹੋਇਆ ਸਾਰਾ ਦਰਿਆ ਦਾ ਏਰੀਆ ਹੀ ਆ।
ਆਹ ਦਰਿਆ। ਜੀ, ਜੀ।
ਦਰਿਆ ਤਾਂ ਇੱਥੇ ਵਿੱਚ ਚੱਲਦਾ ਹੁੰਦਾ ਆ।
ਹਾਂਜੀ, ਹਾਂਜੀ।
ਆਹ ਉੱਚੀ ਵਾਲੀਆਂ ਪੈਲੀਆਂ। ਅੱਛਾ। ਇਹ ਸਾਰੀਆਂ ਇਹਨੇ ਵਿੱਚ ਆਪਦੇ ਲੈ ਲੈਂਦਾ। ਤੁਸੀਂ ਇਹ ਸੋਚੋ ਵੀ ਇਹ ਪਾਣੀ ਇਸ ਵਕਤ ਜਿਹੜਾ
ਕੰਡੀਸ਼ਨ।
ਐਂ ਲੱਗਦਾ ਵੀ ਇੱਥੇ
ਸਰ, ਆਪਣੀ ਵੀ ਵਿੱਚ ਵੀਡੀਓ ਲੈ ਲਓ ਸਰ।
ਨਹੀਂ, ਹਾਂ, ਇਹ ਦਰਿਆ ਵਾ, ਦਰਿਆ ਚ ਆ ਗਏ ਆਪਾਂ। ਹਾਂ ਬਈ, ਆਹ ਗਲਤ ਚੀਜ਼ ਆ ਇਹ।
ਬਹੁਤ ਗਲਤ ਆ ਯਾਰ, ਆਹ ਤਾਂ ਬਾਹਲੀ ਗਲਤ ਆ। ਡਾਕਟਰ ਸਾਹਿਬ, ਗੱਡੀ ਇੱਧਰ ਨੂੰ ਰੱਖੀਂ। ਹਾਂ, ਬਹੁਤ ਗਲਤ ਗੱਲ ਆ, ਰਸਤਾ ਯਾਰ ਆਹ ਤਾਂ।
ਇਹ ਆਹੋ ਝੋਨਾ ਹੈ, ਹੜ੍ਹ ਆ, ਦਰਿਆ ਚ ਉੱਤਰ ਚੱਲੇ ਨਾ ਆਪਾਂ। ਤੁਸੀਂ ਪਤਾ ਕਿੰਨੇ ਕਿੰਨੇ ਫੁੱਟ ਥੱਲੇ ਉਤਰੇ ਆਏ ਆ ਉਧਰ ਨੂੰ? ਅੱਛਾ। ਘੱਟੋ ਘੱਟ 10-12 ਫੁੱਟ ਥੱਲੇ ਆ ਗਏ ਨਾ।
ਬਹੁਤ ਜਾ ਰਿਹਾ ਉਹ ਪਾਣੀ।
ਲਾ ਦੋ, ਲਾ ਦੋ, ਲਾ ਦੋ। ਮੈਨੂੰ ਪਤਾ ਲਾਉਣੀ ਪੈਣੀ ਹੱਥ ਨਾਲ।
ਹਲੋ।
ਹਾਂ ਡਾਕਟਰ ਸਾਹਿਬ, ਲੋਕ ਭੱਜ ਨਹੀਂ ਸਕਦੇ।
ਇਹ ਆ, ਹੁਣ ਇਹਨਾਂ ਨੂੰ ਲੋੜ ਆ, ਕਿੱਥੇ ਨਿਕਲਣ ਵਿਚਾਰੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਫਿਰੋਜ਼ਪੁਰ ਜ਼ਿਲ੍ਹਾ, ਪਿੰਡ ਬਡਾਲਾ ਦੇ ਵਿੱਚ ਆਏ ਹੋਏ ਹਾਂ। ਇੱਥੇ ਤੁਸੀਂ ਦੇਖ ਸਕਦੇ ਆ ਕਿ ਪਾਣੀ ਜਿਹੜਾ ਹੈਗਾ ਵਾ ਬਹੁਤ ਜ਼ਿਆਦਾ ਆਇਆ ਹੋਇਆ ਵਾ। ਸੋ ਸਾਰੇ ਸੱਜਣ ਮਿੱਤਰ ਜਿੰਨੇ ਸਾਡੇ ਸੇਵਾ ਕਰ ਰਹੇ ਆ, ਨਿਭਾ ਰਹੇ ਆ, ਤੁਹਾਨੂੰ ਪਤਾ ਕਿ ਆਪਣਾ ਪੰਜਾਬ ਅੱਜ ਦੇ ਸਮੇਂ ਦੇ ਵਿੱਚ ਆਪਣੇ ਪੰਜਾਬ ਦੇ ਉੱਪਰ ਇੱਕ ਜਿਹੜੀ ਹੈਗੀ ਆ ਬੜੀ ਆਫਤ ਆਈ ਹੋਈ ਆ, ਇੱਕ ਹੜ੍ਹਾਂ ਦਾ ਪਾਣੀ ਜਿਹੜਾ ਹੈਗਾ ਵਾ ਬਹੁਤ ਜ਼ਿਆਦਾ ਵਗ ਰਿਹਾ ਵਾ। ਸੋ ਤੁਹਾਨੂੰ ਸਾਰਿਆਂ ਨੂੰ ਬੇਨਤੀ ਆ ਕਿ ਅੱਜ ਤੋਂ 10 ਦਿਨ ਬਾਅਦ ਵਿੱਚ ਜਿਹੜੇ ਹੈਗੇ, ਅਸੀਂ ਅੱਜ ਆਏ ਸੀਗੇ ਮੈਡੀਕਲ ਐਸੋਸੀਏਸ਼ਨ ਬਲਾਕ ਧਰਮਕੋਟ, ਜ਼ਿਲ੍ਹਾ ਮੋਗਾ ਤੋਂ। ਅੱਜ ਅਸੀਂ ਮੈਡੀਸਨ ਲੈ ਕੇ ਆਏ ਸੀ ਇੱਥੇ। ਸਾਨੂੰ ਇੰਨੇ ਜ਼ਿਆਦਾ ਇੱਥੇ ਮਤਲਬ ਕਿ ਅੱਗੇ ਜਾਣ ਦਾ ਰਸਤਾ ਨਹੀਂ ਮਿਲ ਰਿਹਾ, ਮਤਲਬ ਕਿ ਬੋਟ ਦਾ ਜਿਹੜਾ ਪ੍ਰਬੰਧ ਹੈਗਾ ਵਾ ਉਹ ਬਹੁਤ ਘੱਟ ਆ। ਬੋਟ ਹੈਗੀਆਂ ਨੇ ਦੋ ਆ, ਬਟ ਉਹਦੇ ਵਿੱਚ ਕੀ ਹੈਗਾ, ਜਿੰਨੇ ਸਾਡੇ ਹੋਰ ਸੱਜਣ ਮਿੱਤਰ ਆਉਂਦੇ ਆ, ਰਸਦ ਵਗੈਰਾ ਲੈ ਕੇ ਆਉਂਦੇ ਆ, ਰਾਸ਼ਨ ਲੈ ਕੇ ਆਉਂਦੇ ਆ, ਸੋ ਉਹ ਅੱਗੇ ਘਰਾਂ ਦੇ ਵਿੱਚ ਜਾ ਰਹੇ ਆ। ਸੋ ਜਿੰਨੇ ਸਾਡੇ ਮੈਡੀਕਲ ਲਾਈਨ ਦੇ ਜਿੰਨੇ ਸਾਡੇ ਡਾਕਟਰ ਸਾਹਿਬ ਇੱਥੇ ਆਏ ਨੇ, ਸੋ ਸਭ ਤੋਂ ਪਹਿਲਾਂ ਤਾਂ ਉਹਨਾਂ ਦਾ ਤਹਿ ਦਿਲੋਂ ਸ਼ੁਕਰੀਆ ਕਿ ਉਹਨਾਂ ਨੇ ਬਹੁਤ ਵਧੀਆ ਉਪਰਾਲਾ ਕੀਤਾ। ਅੱਜ ਇੱਥੇ ਆਉਣ ਦਾ ਮਕਸਦ ਸੀਗਾ ਕਿ ਕਾਫੀ ਟਾਈਮ ਬਾਅਦ, ਕਿਉਂਕਿ ਹੁਣ ਜਦੋਂ ਆ ਪਾਣੀ ਇੰਨਾ ਜ਼ਿਆਦਾ ਆ ਰਿਹਾ ਵਾ, ਇੱਥੇ ਜੀਵ ਜੰਤੂ ਪਸ਼ੂ ਬਹੁਤ ਜ਼ਿਆਦਾ ਉਹਨਾਂ ਦੀ ਜਿਹੜੀ ਹੈਗੀ ਆ ਮੌਤ ਹੋ ਗਈ ਹੋਣੀ ਆ। ਸੋ ਉਹਨੂੰ ਦੇਖਦੇ ਹੋਏ ਕਿ ਇੱਥੇ ਜਿਹੜੀ ਹੈਗੀ ਇਸ ਪਾਣੀ ਦੇ ਵਿੱਚ ਵੀ ਇੱਧਰ ਦੇਖ ਲਓ, ਜਿੱਦਾਂ ਛੱਪੜ ਟਾਈਪ ਬਣਿਆ ਹੋਇਆ ਵਾ, ਇੱਦਾਂ ਲੱਗ ਰਿਹਾ ਕਿ ਇੱਕ ਸਮੈਲ ਆ ਰਹੀ ਹੈ ਇਹਦੇ ਵਿੱਚ।
ਇਹਦੇ ਨਾਲ ਕੀ ਹੈਗਾ, ਆਪਣੇ ਬਹੁਤ ਸਾਰੀਆਂ ਜਿਹੜੀਆਂ ਬਿਮਾਰੀਆਂ ਵਾ, ਉਹ ਲੱਗਣ ਦਾ ਖਤਰਾ ਵਾ। ਇਸ ਕਰਕੇ ਜਿੰਨੀ ਸਾਡੀ ਮੈਡੀਕਲ ਐਸੋਸੀਏਸ਼ਨ ਦੀ ਟੀਮ ਸੀਗੀ ਬਲਾਕ ਧਰਮਕੋਟ ਤੋਂ, ਸਾਰੀ ਇਸ ਪਿੰਡ ਦੇ ਵਿੱਚ ਆਈ ਹੋਈ ਸੀ। ਸੋ ਸਾਨੂੰ ਅੱਗੇ ਘਰੇ, ਉੱਥੇ ਘਰ ਤੱਕ ਲੋਕਾਂ ਦੇ ਜਾਣ ਦਾ ਜਿਹੜਾ ਹੈਗਾ ਵਾ ਮੌਕਾ ਨਹੀਂ ਮਿਲਿਆ। ਤੇ ਸਾਰਿਆਂ ਨੂੰ ਬੇਨਤੀ ਹੈ ਕਿ ਜੇ ਕਿਸੇ ਨੇ ਇੱਥੇ ਕੋਈ ਵੀ ਹੈਲਪ ਵਾਸਤੇ ਆਉਣਾ ਜਾਂ ਕੋਈ ਰਸਦ ਵਗੈਰਾ ਲੈ ਕੇ, ਰਾਸ਼ਨ ਵਗੈਰਾ ਲੈ ਕੇ ਆਉਣਾ ਵਾ, ਸੋ ਉਹਨਾਂ ਨੂੰ ਬੇਨਤੀ ਹੈ ਕਿ ਤੁਸੀਂ ਥੋੜ੍ਹਾ ਜਿਹਾ ਜਾਂ ਮੈਡੀਕਲ ਲਾਈਨ ਦੇ ਨਾਲ ਜਿੰਨੇ ਵੀ ਜੁੜੇ ਹੋਏ ਆ ਸੱਜਣ ਮਿੱਤਰ, ਸਾਡੇ ਡਾਕਟਰ ਸਾਹਿਬਾਨ ਨੇ ਜਾਂ ਕੋਈ ਕਿਸੇ ਹੋਰ ਨੇ ਸੇਵਾ ਕਰਨ ਆਉਣਾ, ਸੋ ਸਾਰਿਆਂ ਨੂੰ ਹੰਬਲ ਰਿਕੁਐਸਟ ਹੈ ਕਿ ਤੁਸੀਂ 10 ਤੋਂ 15 ਦਿਨ ਦੇ ਵਿੱਚ ਵੇਟ ਕਰਕੇ ਜ਼ਰੂਰ ਆਇਓ, ਕਿਉਂਕਿ ਇੱਥੇ ਉਸ ਸਮੇਂ ਦੇ ਵਿੱਚ ਮਤਲਬ ਕਿ ਬਿਮਾਰੀ ਨੇ ਆਪਣਾ ਘਰ ਜਿਹੜਾ ਹੈਗਾ ਉਹ ਬਣਾ ਲੈਣਾ ਹੈਗਾ। ਬਹੁਤ ਸਾਰੇ ਹੈਗਾ ਪਾਣੀ ਨਾਲ ਇਨਫੈਕਸ਼ਨ ਹੋ ਰਹੀ ਹੈ। ਸੋ ਉਹਨੂੰ ਲੈ ਕੇ ਅਸੀਂ ਇੱਥੇ ਅੱਜ ਮੈਡੀਸਨ ਲੈਣ ਆਏ ਸੀ। ਚਲੋ ਠੀਕ ਹੈ, ਇੱਥੇ ਰੁਕਦੇ ਹਾਂ ਥੋੜ੍ਹਾ ਟਾਈਮ ਵਾਸਤੇ, ਇੱਕ ਅਲੱਗ ਕੈਂਪ ਲਾਵਾਂਗੇ ਤੇ ਜਿਹਨੂੰ ਇੱਥੇ ਮੈਡੀਸਨ ਦੀ ਲੋੜ ਹੋਈ ਤਾਂ ਉਹ ਜ਼ਰੂਰ ਆ ਕੇ ਇੱਥੋਂ ਮੈਡੀਸਨ ਲੈ ਸਕਦਾ ਹੈ। So thank you so much. Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਹ ਦੇਖੋ ਪਾਣੀ ਦੀਆਂ ਛੱਲਾਂ ਤੁਸੀਂ ਇੱਧਰ ਦੇਖ ਸਕਦੇ ਆ। ਆਹ ਦੇਖੋ ਪਾਣੀ ਦਾ ਜਿਹੜਾ ਲੈਵਲ ਆ, ਇੱਧਰ ਪਾਣੀ ਦਾ ਲੈਵਲ ਜੋ ਹੈਗਾ ਉਹ ਬਹੁਤ ਜ਼ਿਆਦਾ ਵੱਧ ਰਿਹਾ ਵਾ। ਸੋ ਆਪਾਂ ਨੂੰ ਥੋੜ੍ਹਾ ਜਿਹਾ ਜਦੋਂ ਆਪਾਂ ਨੇੜਲੇ ਆਪਦੇ ਅਲੱਗ ਇਲਾਕੇ ਤੋਂ ਵੱਖਰੇ ਹੋ ਕੇ ਆਉਂਦੇ ਹਾਂ ਤਾਂ ਸਾਨੂੰ ਉਦੋਂ ਲੱਗਦਾ ਹੁੰਦਾ ਕਿ ਜਿਹੜਾ ਪਾਣੀ ਦਾ ਪੱਧਰ ਆ, ਪਾਣੀ ਦਾ ਲੈਵਲ ਆ, ਉਹ ਬਹੁਤ ਜ਼ਿਆਦਾ ਘਟ ਰਿਹਾ ਆ। ਤੁਸੀਂ ਪਿੱਛੇ ਦੇਖ ਰਹੇ ਆ ਸੰਗਤਾਂ, ਜਿਹੜੇ ਸੇਵਾਦਾਰ ਆ, ਉਹ ਸਾਡੇ ਬਹੁਤ ਜ਼ਿਆਦਾ ਹੜ੍ਹ ਪੀੜਤਾਂ ਵਾਸਤੇ ਸੇਵਾ ਕਰਨ ਆ ਰਹੇ ਆ, ਬਹੁਤ ਦੂਰੋਂ ਦੂਰੋਂ ਆ ਰਹੇ ਆ। ਅੱਗੇ ਜਾ ਰਹੀਆਂ ਟਰਾਲੀਆਂ, ਇੱਥੇ ਵੀਰੇ ਸਾਨੂੰ ਰਾਸ਼ਨ ਵਗੈਰਾ ਲੈ ਕੇ ਉਹ ਸਾਰੇ ਜਾ ਰਹੇ ਆ। ਸੋ ਤੁਸੀਂ ਵੀ ਜਿੰਨੇ ਥੋੜ੍ਹੇ ਤੋਂ ਥੋੜ੍ਹਾ ਜੋ ਜਿੰਨੀ ਲੈਵਲ ਦਾ ਜਿੰਨੀ ਜੋਗਾ ਹੋਇਆ, ਸੋ ਉਹ ਬੰਦਾ ਪੰਜਾਬ ਦੇ ਨਾਲ ਜ਼ਰੂਰ ਖੜ੍ਹੋ। Thank you so much. Bye. ਬਾਕੀ ਆ ਜਿਹੜਾ ਨਾਲ ਆਪਣੇ ਇੱਕ ਕੈਂਟਰ ਜਿਹਾ ਖੜ੍ਹਾ ਹੋਇਆ, ਇਹ ਬੰਦੇ ਯੂਪੀ ਤੋਂ ਆਏ ਸੀਗੇ ਰਾਸ਼ਨ ਵਗੈਰਾ ਲੈ ਕੇ, ਪਾਣੀ ਤੇ ਹੋਰ ਬਹੁਤ ਦੂਰੋਂ ਦੂਰੋਂ ਸੇਵਾ ਕਰਨ ਆ ਰਹੇ ਆ। ਅੱਜ ਪੰਜਾਬ ਤੇ ਮੁਸੀਬਤ ਪਈ ਆ ਤਾਂ ਹਰ ਇੱਕ ਪੰਜਾਬੀ ਨੂੰ ਨਾਲ ਖੜ੍ਹਨਾ ਚਾਹੀਦਾ, ਸਾਥ ਦੇਣਾ ਚਾਹੀਦਾ। ਇਹ ਮੁਸੀਬਤ ਕਿਸੇ ਤੇ ਵੀ ਪੈ ਸਕਦੀ ਆ। ਸੋ ਪੰਜਾਬ ਹਰ ਇੱਕ ਸਟੇਟ ਦੇ ਨਾਲ ਖੜ੍ਹਦਾ। ਸੋ ਅੱਜ ਪੰਜਾਬ ਨੂੰ ਲੋੜ ਆ, ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਆ ਕਿ ਪੰਜਾਬ ਦੇ ਨਾਲ ਜ਼ਰੂਰ ਖੜ੍ਹੋ।
ਚਰਬੀ ਵਾਲਾ ਕੋਈ ਪਿਆ?
ਉਹ ਬੱਚੇ ਫੜੀ ਆ ਉਹ।
ਸਮੂਹ ਦੇ। ORS।
ORS ਦੇ ਤੇ, ਦੇ ਤੇ, ਦੇ ਤੇ।
ਅਮੋਕਸੀ 250 ਵੀ ਹੋਊਗੀ ਸਰ ਇੱਥੇ। ਬੱਚੇ, ਅਮੋਕਸੀ 250 ਵੀ ਸਰ ਦੇਖ ਲਓ। ਮਟੈਲੋ ਗਾਸ ਚਾਹੀਦੀ ਜੀ। ਨਿਮੋ ਪੈਰਾ ਦਿਓ।
ਆ ਲਓ ਜੀ।
ਬੱਚਿਆਂ ਨੂੰ ਅੱਧੀ ਗੋਲੀ ਦੇਣੀ। ਮੇਨ ਉਹੀ ਲੈ ਕੇ ਆਉਣੀ ਆ।
ਆਹ ਵਿੱਚ ਕੀ ਇਹਦੇ?
ਬੀਬੀ, ਤੁਸੀਂ ਇੰਨੀ ਮੁਸੀਬਤ 'ਚ ਹੀ ਬੈਠੇ ਹੋ, ਸਾਨੂੰ ਜਲ ਪਾਣੀ ਛਕਾਇਆ, ਸਾਨੂੰ ਵਧੀਆ ਲੱਗਿਆ ਤੇ ਦਿਲ ਤਾਂ ਨਹੀਂ ਕਰਦਾ ਸੀ ਤੁਹਾਡੇ ਕੋਲ ਚਾਹ ਪਾਣੀ ਪੀਈਏ।
ਕਿਤੇ ਛੱਡ ਕੇ ਜਾਇਆ।
ਬਹੁਤ ਸਪੀਡ ਆ ਬਾਈ।
ਡਾਕਟਰ ਸਾਹਿਬ, ਇੱਕ ਬੁਖਾਰ ਦਾ ਪੱਤਾ ਦੇ ਦਿਓ।
ਕੱਲਾ ਲੈ ਵੇਖਿਆ ਨਾ। ਤੇ ਅੱਗੇ ਨੂੰ
ਕੀ ਨਾਂ ਦਾ?
ਹਾਂ, ਅੱਧੀ ਅੱਧੀ ਗੋਲੀ ਇਹਨੂੰ ਸਵੇਰੇ ਸ਼ਾਮ ਨੂੰ ਦੇਣੀ ਹੈ।
ਪੱਤੇ ਦਾ?
ਠੀਕ ਹੈ, ਲਾ ਦਈਏ।
ਠੀਕ ਲਾ ਦਈਏ ਨੀਂਦ ਵਾਲਾ।
ਪੈ ਜਾ ਉੱਥੇ।
ਨਹੀਂ, ਹੈ ਨਹੀਂ, ਡੀਜੇ ਹੈ ਨਹੀਂ ਗੀ। ਨਹੀਂ, ਨਹੀਂ, ਹੈ ਨਹੀਂ ਡੀਜੇ।
ਹਾਂਜੀ, ਪਹਿਲਾਂ ਤੂੰ ਦਵਾਈ ਲੈ।
ਕੀ ਆ ਮਤਾ ਖੜ ਗਿਆ।
ਚੱਲਦਾ ਦਿਖਾ, ਪਾਣੀ ਚੱਲਦਾ।
ਇਹ ਅੱਗੇ ਜਾ ਕੇ ਬੱਦਲ ਐਂ ਕਰਕੇ ਨੀਵਾਂ ਹੋਈ ਜਾਂਦਾ।
ਹੋਰ ਬਣਾ ਦੇ ਬੱਦਲ। ਆਹ ਦੇਖ ਇੱਧਰ, ਹੋਰ ਬਣਾ ਦੇ ਮੈਂ, ਦੇਖ। ਹਾਂ।